ਹਾਂਜੀ ਦੋਸਤੋ ਆਹ ਵੀਡੀਓ ਦੇਖੋ ਤੁਸੀਂ ਤੁਸੀਂ ਨਾ ਤਾਂ ਇਹ ਆ ਰਹੇ ਤੇ ਕਿਤੇ ਇਹ ਚੀਜ਼ ਕਿਸੇ ਨੇ ਬਣਾਈਆਂ ਪਹਿਲਾਂ ਨਾ ਆਪਾਂ ਵੀ ਨਹੀਂ ਬਣਾਈ ਹੈਗੀ ਪਹਿਲਾਂ ਇਹ ਤੇ ਪਹਿਲੀ ਵਾਰ ਬਣਾਉਣਾ ਹੈ ਵੀ ਇਹ ਮਿੱਤਰ ਆਪਣੇ ਕੋਲੇ ਆਏ ਸੀ ਕਿ ਦੋ ਜਣੇ ਬਾਈ ਕਹਿੰਦੇ ਯਾਰ ਵੀ ਆ ਚੀਜ਼ ਬਣਾਉਣੀ ਹੈ ਮਹਾ ਮੈਂ ਇਹਨਾਂ ਨੂੰ ਕਿਹਾ ਵਾਹ ਯਾਰ ਦੇਖ ਲੈਣੇ ਆਂਗੇ ਬਾਕੀ ਆਏ ਹੁੰਦਾ ਵੀ ਕਈ ਵਾਰ ਵੀ ਨਾ ਬਣਿਆ ਹਨਾ ਡਰ ਵੀ ਹੁੰਦਾ ਹੀ ਆ ਪਰ ਆਪਾਂ ਨੇ ਫਿਰ ਵੀ ਰੱਬ ਦੀ ਕਿਰਪਾ ਨਾਲ ਬਣ ਗਈ ਇਹ ਇੱਕ ਆਏ ਹੁੰਦਾ ਵੀ ਦਿਮਾਗ 'ਚ ਉਹੀ ਚੀਜ਼ ਬਾੜਨੀ ਪਿੰਨੇ ਵੀ ਜਿਹੜੀ ਬਣਾਉਣੀ ਆ ਹਨਾ ਤੇ ਤੁਸੀਂ ਦੇਖੋ ਇਹ ਸਾਨੂੰ ਇੱਕ ਨਵੀਂ ਜੀ ਬਣਾ ਕੇ ਦਿਖਾਉਣੇ ਆ ਇਹ ਬਾਈ ਕਹਿੰਦੇ ਅਸੀਂ ਨੇ ਕੋਠੇ ਤੇ ਕਹਣਾ ਇਹ ਇਹ ਰੱਖਣਾ ਇਹਦੇ ਤਹਾਂ ਮਤਲਬ ਫਰ-ਫਰ ਲਾ ਕੇ ਇਹਨੂੰ ਘੁੰਮਦਾ ਕਰਨਗੇ ਲਾ ਕੇ ਆਪਣੀ ਹੱਬ ਉਹਦੀ ਆਪਣੀ ਸਾਈਕਲ ਦੀ ਇਹ ਬਈ ਪੌਣੇ ਕਿ ਤਨਾ ਫੁੱਟ 2 1/2 ਫੁੱਟ ਲੰਬਾ ਹੈਗਾ ਸਾਨੂੰ ਹੈਲੀਕਾਪਟਰ ਬਣਾ ਕੇ ਦਿਖਾਉਣੇ ਲੱਕੜ ਦਾ ਹੁਣ ਵਿੱਚ ਬਾਈ ਵਿੱਚ ਕਹਿੰਦ ਨੇ ਲੱਕੜ ਦਾ ਇੰਕੋਰਦੰਦਾ ਵੇਸਟ ਕਰਨਾ ਹੈ ਕਰਦੁੰਦਾ ਹੁਣ ਬਾਈ ਪਤਾ ਕੀ ਆਏਗਾ ਲੱਕੜ ਤਾਂ ਹੁਣ ਜਿਹੜੀ ਹੋਣੀ ਆ ਤਾਂ ਹੋਣੀ ਆ ਸਮਕਦਾ ਕੋਈ ਮਨ ਨਹੀਂ ਹੁੰਦਾ ਹਨਾ ਹੁਣ ਆਪਣੀਆਂ ਵੀਡੀਓ ਇੱਕ ਪਹਿਲੀ ਵੀਡੀਓ ਦੇਖ ਲਓ ਤੁਸੀਂ 50 ਮਿਲੀਅਨ ਤੇ ਬੱਗੀ ਵਿੱਚ ਕੋਈ 7 ਤੇ ਬੱਗ ਕੋਈ 8 ਤੇ ਕੋਈ 4 ਮਿਲੀਅਨ ਤੇ ਬੱਗੀ ਜਦੋਂ ਇੰਨੇ ਬੰਦੇ ਆਪਾਂ ਨੂੰ ਲਾਈਕ ਕਰਦੇ ਨੇ ਪੰਜ ਚਾਰ ਦੇ ਆਪਾਂ ਨੂੰ ਕੋਈ ਕੋਈ ਗਲਤ ਮਲਤ ਬੋਲਦੇ ਨੇ ਕੋਈ ਗੱਲ ਨਹੀਂ ਬੋਲੀ ਜਾਣਦੇ ਉਹ ਪੰਜ ਚਾਰ ਦਾ ਕੋਈ ਇੱਜ਼ਤ ਨਹੀਂ ਸੀਗਾ ਹੂੰ ਜਿਹੜੇ ਹੁਣ ਆਪਾਂ ਨੂੰ 50-50 ਮਿਲੀਅਨ ਤੇ ਬੱਗਿਆ ਵੀਡੀਓ ਉਹ ਲੋਕ ਪਿਆਰ ਦਿੰਦੇ ਨੇ ਤਾਂ ਮਤਲਬ ਵੀ ਸਹੀ ਐ ਵੀਡੀਓ ਵੀ ਮਤਲਬ ਦੇ ਦੋ ਚਾਰ ਗਲਤ ਹੁਣੇ ਬੰਦੇ ਕੋਈ ਗਾਲ ਨਹੀਂ ਗਲਤ ਕਮੈਂਟ ਕਰਦੇ ਉਹਨਾਂ ਦਾ ਕੋਈ ਇਲਾਜ ਨਹੀਂ ਆਪਣੇ ਕੋਲੇ ਠੀਕ ਐ ਇਹਦਾ ਮਤਲਬ ਵੀ ਸਹੀ ਐ ਵੀਡੀਓ ਆਪਣੇ ਲੋਕ ਪੱਧਰ ਵੀ ਦੇਖਦੇ ਨੇਗੇ ਹਨਾ ਵੀ ਸਹੀ ਕਮੈਂਟ ਕਰਦੇ ਨੇ ਐਂ ਤਾਂ ਫਿਰ ਬਈ ਯਾਰ ਵਿੱਚ ਹੁੰਦੀ ਨੇ ਬੰਦੇ ਜਿਹੜੇ ਹੁੰਦੇ ਨੇ ਜਿਹੜਾ ਕੋਈ ਗਾਲ ਨਹੀਂ ਉਹ ਵੀ ਆਪਣੇ ਭਾਈ ਨੇ ਆਪਾਂ ਤਾਂ ਉਹਨਾਂ ਨੂੰ ਮਿਲ ਨੂੰ ਬੁਰਾ ਕਹਿੰਦੇ ਸੀ ਜਿਹੜਾ ਕੋਈ ਗਾਲ ਨਹੀਂ ਇਹ ਆ ਵੀਡੀਓ ਦੇਖੋ ਆ ਫਰ ਬਣਾਏ ਨੇ ਆਪਾਂ ਜਹਾਜ਼ ਦੇ ਤੇ ਪਹਿਲਾ ਬਜਾਏ ਤਿਆਰ ਕਰ ਲਿਆ ਹੁਣ ਤੁਹਾਨੂੰ ਲਾ ਕੇ ਦਿਖਾਉਨੇ ਆ ਤੇ ਇਹ ਬਾਈ ਆਏ ਸੀਗੇ ਮਡੇਰ ਕਲਾਂ ਤੋਂ ਤੇ ਇਹ ਕਹਿੰਦੇ ਯਾਰ ਬਣਾਉਣਾ ਮਾਹ ਕੋਈ ਗੱਲ ਨਹੀਂ ਬਣਾ ਦੇਗੇ ਤੇ ਬਾਕੀ ਇਹਨਾਂ ਦੇ ਬਾਕੀ ਸਾਨੂੰ ਇਹਦੇ ਪੇਂਟ ਪੂਂਟ ਕਰਕੇ ਕਹਣਾ ਵੀਡੀਓ ਬਾਅਦ ਚ ਪਾਵਾਂਗੇ ਜਮਾ ਜਦੋਂ ਸਾਫ਼ ਸੁਥਰਾ ਹੋ ਗਿਆ ਇਹ ਦੇਖੋ ਚੈੱਕ ਕਰੋ ਸਾਰਾ ਇਹ ਆਰੇ ਤੇ ਬਣਿਆ ਹੈ ਕੋਈ ਚੀਜ਼ ਉਰਾ ਪਰਾਂ ਤੋਂ ਨਹੀਂ ਬਣਾਈ ਆਰੇ ਦੀ ਕਲਾਕਾਰੀ ਇਕੱਲੀ ਸਾਰੀ ਤੇ ਆਪਾਂ ਇੱਥੇ ਬਣਾ ਕੇ ਚੱਲੀ ਜਾਂਦਾ ਰਾਹ ਜੀ ਮਤਲਬ ਜਮਾ ਓਕੇ ਕਰਤਾ ਆਰੇ ਤੇ ਹੀ ਤੇ ਪਿੱਛੋਂ ਵੀ ਜਮਾ ਇਹਨਾਂ ਓਕੇ ਕਰਤਾ ਤੇ ਅੱਗੋਂ ਵੀ ਤੇ ਬਾਕੀ ਦੇਖੋ ਆ ਤੁਹਾਨੂੰ ਦਿਖਾਉਣਾ ਹੁਣ ਗਲਾਈਆਂ ਗੁਲੀਆਂ ਦੇਖੋ ਚੈੱਕ ਕਰੋ ਜਮਾ ਇਹਨਾਂ ਓਕੇ ਕਰਤੀਆਂ ਤੇ ਸਾਰੀ ਕਲਾਕਾਰੀ ਆਰੇ ਦੀ ਦਿਖਾਈ ਹੋਏ ਗੁਰੂ ਜੀ ਦਾ ਖਾਲਸਾ ਵੇਜੀ ਫਤ